ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਦੇ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਇਸ ਕਿੱਤੇ ਦੇ ਨਾਲ ਜੁੜ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਆਓ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਕਿਸਾਨਾਂ ਲਈ ਜ਼ਰੂਰੀ ਸੂਚਨਾ ਅਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਕਿਸਾਨ ਵੀਰੋ, ਬੜਾ ਗਰਮੀ ਦਾ ਖੁਸ਼ਕ ਮੌਸਮ ਚੱਲ ਰਿਹਾ ਹੈ ਤੇ ਵੱਖ-ਵੱਖ ਫਲ ਜਿਹੜੇ ਆਪਣੇ ਬਾਗਾਂ ਦੇ ਵਿੱਚ ਉਹ ਲਹਿਰਾ ਰਹੇ ਨੇ, ਤਾਂ ਜ਼ਰੂਰੀ ਹੈ ਕਿ ਆਪਾਂ ਲਗਾਤਾਰ ਸਿੰਚਾਈ ਜਿਹੜੀ ਹੈ ਉਹ ਬਾਗਾਂ ਦੇ ਵਿੱਚ ਕਰਦੇ ਰਹੀਏ ਤੇ ਜਿਹੜੇ ਕਿਸਾਨ ਵੀਰਾਂ ਨੇ ਅਜੇ ਤੱਕ ਤਣਿਆਂ ਨੂੰ ਚਿੱਟਾ ਰੰਗ ਨਹੀਂ ਕੀਤਾ, ਉਹ ਚਿੱਟਾ ਚੂਨਾ ਜ਼ਰੂਰ ਮਾਰ ਲਈਏ ਤਾਂ ਜੋ ਗਰਮੀ ਦਾ ਪ੍ਰਕੋਪ ਜਿਹੜਾ ਘਟ ਸਕੇ। ਲੀਚੀ ਦੇ ਵਿੱਚ ਖਾਸ ਕਰਕੇ ਲੀਚੀ ਦੇ ਫਲ ਦੀ ਛਿੱਲ ਜਿਹੜੀ ਆ ਉਹ ਫਟ ਜਾਂਦੀ ਹੈ। ਇਸ ਸਮੱਸਿਆ ਤੋਂ ਜੇ ਬਚਣਾ ਹੈ ਤਾਂ ਇਹ ਲਗਾਤਾਰ ਜਿਹੜੀ ਸਿੰਚਾਈ ਹੈ ਇਹੀ ਸਾਨੂੰ ਇਹ ਬਚਾ ਸਕਦੀ ਹੈ। ਇਸੇ ਤਰ੍ਹਾਂ ਇਸ ਮੌਸਮ ਦੇ ਦੌਰਾਨ ਕਿਸਾਨ ਵੀਰੋ, ਵੱਖ-ਵੱਖ ਬਾਗਾਂ ਦੇ ਵਿੱਚ ਬਹੁਤ ਸਾਰੇ ਨਦੀਨ ਜਿਹੜੇ ਹੋ ਜਾਂਦੇ ਹੈ, ਜਿਵੇਂ ਕਿ ਬਰੂ ਘਾਹ ਹੋ ਗਿਆ, ਤਾਂਦਲਾ ਹੋ ਗਿਆ, ਪੁੱਠ ਕੰਡਾ ਹੋ ਗਿਆ। ਇਸ ਤਰ੍ਹਾਂ ਦੇ ਨਦੀਨ ਖਤਮ ਕਰਨ ਲਈ ਇਸ ਸਮੇਂ ਦੌਰਾਨ ਆਪਾਂ ਤਵੀਆਂ ਨਾਲ ਬਾਗਾਂ ਦੇ ਵਿੱਚ ਵਹਾਈ ਕਰ ਸਕਦੇ ਹਾਂ। ਇਸ ਵਹਾਈ ਦੇ ਨਾਲ ਸਿਰਫ ਨਦੀਨ ਹੀ ਨਹੀਂ ਖਤਮ ਹੋਣਗੇ, ਸਗੋਂ ਜੋ ਸੁੰਡੀਆਂ, ਕੀੜੇ ਮਕੌੜੇ ਜ਼ਮੀਨ ਹੇਠ ਜਿਹੜੇ ਰਹਿੰਦੇ ਨੇ ਉਹ ਬਾਹਰ ਧੁੱਪ ਦੇ ਐਕਸਪੋਜ਼ਰ ਨੂੰ ਆ ਜਾਂਦੇ ਨੇ ਤੇ ਨਾਲ ਹੀ ਕੁਛ ਪੰਛੀ ਜਿਹੜੇ ਕੀੜੇ ਮਕੌੜੇ ਖਾਂਦੇ ਨੇ ਉਹ ਕੁਝ ਕੀੜਿਆਂ ਨੂੰ ਖਾ ਜਾਂਦੇ ਨੇ। ਇਸ ਤਰ੍ਹਾਂ ਇਹਨਾਂ ਕੀੜਿਆਂ ਦਾ ਖਾਤਮਾ ਕੀਤਾ ਜਾ ਸਕਦਾ ਹੈ। ਖਾਸ ਤੌਰ 'ਤੇ ਜੇ ਅਮਰੂਦ ਦੀ ਗੱਲ ਕਰੀਏ ਤਾਂ ਫਲ ਦੀ ਮੱਖੀ ਜਿਹੜੀ ਹੈ ਉਹ ਗਲੇ ਸੜੇ ਅਮਰੂਦਾਂ ਦੇ ਵਿੱਚ ਜ਼ਮੀਨ ਦੇ ਵਿੱਚ ਰਹਿੰਦੀ ਹੈ, ਵਹਾਈ ਦੇ ਨਾਲ ਉਹ ਵੀ ਬਾਹਰ ਆ ਜਾਂਦੀ ਹੈ ਤੇ ਬਹੁਤ ਸਾਰਾ ਜਿਹੜਾ ਆਪਾਂ ਫਲ ਦਾ ਬਚਾਅ ਫਲ ਦੀ ਮੱਖੀ ਤੋਂ ਇਸ ਵਹਾਈ ਦੇ ਨਾਲ ਕਰ ਸਕਦੇ ਹਾਂ। ਇਸੇ ਮੌਸਮ ਦੌਰਾਨ ਕਿਸਾਨ ਵੀਰੋ, ਕੁਝ ਬਾਗਾਂ ਦੇ ਵਿੱਚ ਬਿਮਾਰੀਆਂ ਵੀ ਆ ਸਕਦੀਆਂ, ਜਿਨ੍ਹਾਂ ਵਿੱਚ ਕਈ ਵਾਰ ਅੰਬ ਦੀ ਜਿਹੜੀ ਲੱਕੜ ਹੈ ਉਹ ਸੁੱਕਣ ਲੱਗ ਪੈਂਦੀ ਹੈ। ਇਸੇ ਤਰ੍ਹਾਂ ਅੰਗੂਰਾਂ ਦੇ ਵਿੱਚ ਟਾਹਣੀਆਂ ਦੀ ਜਿਹੜੀ ਛਿੱਲ ਹੈ ਉਹ ਸੁੱਕ ਜਾਂਦੀ ਹੈ, ਜਾਂ ਜਿਹੜੀ ਨਾਸ਼ਪਾਤੀ ਹੈ ਉਹਦੇ ਵਿੱਚ ਕਰੁੰਬਲਾਂ 'ਤੇ ਸੋਕਾ ਪੈ ਜਾਂਦਾ ਜਾਂ ਫਲ ਜਿਹੜੇ ਕਰੁੰਬਲਾਂ 'ਤੇ ਲੱਗੇ ਆ ਉਹ ਸੁੱਕਣ ਲੱਗ ਪੈਂਦੇ ਆ। ਇਸ ਤੋਂ ਬਚਾਅ ਲਈ ਤੁਰੰਤ ਲੋੜ ਹੈ ਕਿ ਆਪਾਂ ਬੋਡੋ ਮਿਕਸਚਰ ਦਾ ਸਪਰੇਅ ਕਰੀਏ ਜਾਂ ਫਿਰ ਆਪਾਂ ਕਾਪਰ ਆਕਸੀਕਲੋਰਾਈਡ ਨਾਂ ਦੀ ਜਿਹੜੀ ਦਵਾਈ ਹੈ, ਉਹ 3 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਇਹਦਾ ਸਪਰੇਅ ਕਰ ਲਈਏ। ਕੁਝ ਬਾਗਬਾਨਾਂ ਨੇ ਜਿਨ੍ਹਾਂ ਨੇ ਥੋੜ੍ਹੀਆਂ ਲੇਟ ਕਿਸਮਾਂ ਆੜੂ ਦੀਆਂ ਲਾਈਆਂ ਨੇ ਅਤੇ ਤੁੜਾਈ ਕਰਨੀ ਰਹਿੰਦੀ ਹੈ ਜਾਂ ਤੁੜਾਈ ਚੱਲ ਰਹੀ ਹੈ, ਜ਼ਰੂਰੀ ਨਹੀਂ ਕਿ ਆਪਾਂ ਇਸ ਆੜੂ ਨੂੰ ਮੰਡੀ ਦੇ ਵਿੱਚ ਤੁਰੰਤ ਪ੍ਰਭਾਵ ਦੇ ਨਾਲ ਵੇਚਣਾ, ਆਪਾਂ ਜ਼ਿਆਦਾ ਮੁਨਾਫਾ ਖੱਟਣ ਲਈ ਇਹਨੂੰ ਸਟੋਰ ਕਰਕੇ ਵੀ ਵੇਚ ਸਕਦੇ ਹਾਂ। ਇਸ ਆੜੂ ਨੂੰ ਸਟੋਰ ਕਰਨ ਦੇ ਲਈ ਆਪਾਂ ਗੱਤੇ ਦੇ ਡੱਬਿਆਂ ਦੇ ਵਿੱਚ 3 ਜਾਂ 4 ਤਹਿਾਂ ਲਾ ਕੇ 0 ਤੋਂ 3.3 ਡਿਗਰੀ ਸੈਲਸੀਅਸ ਤਾਪਮਾਨ 'ਤੇ ਕੋਲਡ ਸਟੋਰ ਦੇ ਵਿੱਚ ਰੱਖ ਕੇ, ਜਿੱਥੇ 85 ਤੋਂ 90% ਜਿਹੜੀ ਨਮੀ ਉਹ ਆਪਾਂ ਬਰਕਰਾਰ ਰੱਖਣੀ ਹੈ, ਤਾਂ ਇਸ ਤਰ੍ਹਾਂ ਇਹਨਾਂ ਆੜੂਆਂ ਨੂੰ ਤਕਰੀਬਨ 25 ਦਿਨਾਂ ਤੱਕ ਆਪਾਂ ਕੋਲਡ ਸਟੋਰ ਦੇ ਵਿੱਚ ਸਟੋਰ ਕਰ ਸਕਦੇ ਹਾਂ ਅਤੇ ਹੌਲੀ ਹੌਲੀ ਇਹਨਾਂ ਦਾ ਮੰਡੀਕਰਨ ਕਰ ਸਕਦੇ ਹਾਂ। ਅੱਜ ਕੱਲ੍ਹ ਮੰਡੀ ਦੇ ਵਿੱਚ ਕੱਚਾ ਕੇਲਾ ਹਰਾ ਆਉਂਦਾ ਤਾਂ ਉਹਨੂੰ ਵੇਚਣ ਲਈ ਵਪਾਰੀਆਂ ਵੱਲੋਂ ਜਿਹੜਾ ਮਸਾਲੇ ਦੀ ਵਰਤੋਂ ਕੀਤੀ ਜਾਂਦੀ ਹੈ ਉਸ ਨੂੰ ਪਕਾਉਣ ਵਾਸਤੇ, ਪਰ ਇਹ ਮਸਾਲਾ ਜਿਹੜਾ ਆਪਣੀ ਸਿਹਤ ਲਈ ਬਹੁਤ ਹਾਨੀਕਾਰਕ ਹੈ, ਕਾਰਸੀਨੋਜੈਨਿਕ ਹੁੰਦਾ। ਤਾਂ ਯੂਨੀਵਰਸਿਟੀ ਦੀਆਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਅਨੁਸਾਰ ਆਪਾਂ ਜਿਹੜਾ ਹੈਲਦੀ ਕੈਮੀਕਲ ਹੈ ਉਹ ਲਾ ਕੇ ਇਹਨੂੰ ਪਕਾ ਸਕਦੇ ਹਾਂ। ਜਿਹੜੇ ਕਿਸਾਨ ਵੀਰਾਂ ਨੇ ਕੋਈ ਅੰਜੀਰ ਦੇ ਫਲ ਲਾਏ ਹੈ ਅਤੇ ਅੰਜੀਰ 'ਚ ਵੀ ਹੁਣ ਪੱਕਣਾ ਸ਼ੁਰੂ ਹੋ ਜਾਂਦਾ ਫਲ, ਤਾਂ ਉਸ ਦੀ ਤੁੜਾਈ ਦਾ ਕਿੱਦਾਂ ਹਿਸਾਬ ਲਾਉਣਾ ਹੈ ਕਿ ਅੰਜੀਰ ਦਾ ਫਲ ਜਦੋਂ ਹਰੇ ਤੋਂ ਜਾਮਣੀ ਵੱਲ ਨੂੰ ਰੰਗ ਬਦਲ ਜਾਵੇ ਅਤੇ ਸਖਤ ਹੋਵੇ, ਉਸ ਸਮੇਂ ਉਸ ਦੀ ਤੁੜਾਈ ਕਰਕੇ ਆਪਾਂ ਡੱਬਿਆਂ ਦੇ ਵਿੱਚ ਵੀ ਪੈਕ ਕਰ ਸਕਦੇ ਹਾਂ। ਜਿਹੜੇ ਕਿਸਾਨ ਵੀਰ ਜਾਂ ਨਰਸਰੀ ਵਾਲੇ ਨਰਸਰੀਮੈਨ ਕੋਈ ਬਿੱਲ ਪੱਤਰ ਦੇ ਬੂਟੇ ਬਣਾਉਣਾ ਚਾਹੁੰਦੇ ਹੈ, ਤਾਂ ਇਹ ਢੁਕਵਾਂ ਸਮਾਂ ਹੈ ਕਿ ਆਪਾਂ ਬਿੱਲ ਪੱਤਰ ਦੇ ਜਿਹੜੀ ਪੈਚ ਬਡਿੰਗ ਹੈ ਉਹ ਪੈਨਸਿਲ ਜਿੰਨੀ ਮੋਟੀ ਜਿਹੜਾ ਜੜ ਮੁੰਡ ਦਾ ਬੂਟਾ ਹੈ ਉਹਦੇ ਉੱਤੇ ਕਰੀਏ ਅਤੇ ਆਪਾਂ ਬੂਟੇ ਜਿਹੜੇ ਨਵੇਂ ਉਹ ਤਿਆਰ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਫਿਰ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਦੇ ਤਹਿਤ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ, ਜ਼ਿਲ੍ਹਾ ਪਟਿਆਲਾ ਵਿਖੇ ਇੱਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਮਾਣਯੋਗ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਜੀ ਚੌਹਾਨ ਨੇ ਸ਼ਿਰਕਤ ਕੀਤੀ। ਇਸ ਪ੍ਰੋਗਰਾਮ ਸੰਬੰਧੀ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ ਕੁਝ ਖੇਤੀ ਮਾਹਿਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਆਓ ਵੇਖਦੇ ਹਾਂ ਇਸ ਸਮਾਗਮ ਦੀ ਇੱਕ ਟੀਵੀ ਰਿਪੋਰਟ।
ਕਿਸਾਨ ਵੀਰੋ, ਮੇਰੇ ਨਾਲ ਨੇ ਡਾਕਟਰ ਹਰਦੀਪ ਸਿੰਘ ਸਪੀਖੀ ਜੀ।
ਜਿਹੜੇ ਡਿਪਟੀ ਡਾਇਰੈਕਟਰ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ, ਜ਼ਿਲ੍ਹਾ ਪਟਿਆਲਾ ਦੇ। ਡਾਕਟਰ ਸਾਹਿਬ, ਜਿਹੜਾ ਅੱਜ ਇਹ ਪ੍ਰੋਗਰਾਮ ਇੱਥੇ ਤੁਸੀਂ ਬਹੁਤ ਵੱਡੇ ਪੱਧਰ ਤੇ ਉਲੀਕਿਆ ਆ, ਕੀ ਮਕਸਦ ਆ ਉਹਦਾ, ਕਿਹੜਾ ਮੰਤਵ ਆ, ਕੀ ਮੰਤਵ ਨੂੰ ਲੈ ਕੇ ਤੁਸੀਂ ਅੱਗੇ ਚੱਲੇ ਹੋ?
ਦੇਖੋ ਜੀ, ਸਾਡੇ ਕੇਂਦਰੀ ਖੇਤੀਬਾੜੀ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਭਾਰਤੀ ਖੇਤੀ ਖੋਜ ਪਰਿਸ਼ਦ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈ ਜਿਹੜੀ, ਤੇ ਇਹ ਇੱਕ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਚਲਾ ਰਹੀ ਹੈ, ਜਿਹੜਾ ਕਿ 29 ਮਈ ਤੋਂ 12 ਜੂਨ ਤੱਕ ਚੱਲਣਾ ਹੈਗਾ।
ਜੀ ਜੀ।
ਤਾਂ ਇਸ ਅਭਿਆਨ ਦੇ ਵਿੱਚ ਸਾਡਾ ਮੁੱਖ ਮੰਤਵ ਸੀ ਕਿ ਅਸੀਂ ਪਿੰਡਾਂ ਵਿੱਚ ਜਾ ਜਾ ਕੇ ਲੋਕਾਂ ਨੂੰ ਗਰਾਸ ਰੂਟ ਲੈਵਲ 'ਤੇ ਮਿਲ ਕੇ ਤੇ ਉਹਨਾਂ ਨੂੰ ਜਿਹੜੀ ਜਾਣਕਾਰੀ ਖੇਤੀਬਾੜੀ ਦੀ ਲੇਟੈਸਟ ਟੈਕਨੋਲੋਜੀ ਬਾਰੇ ਹੈ, ਉਹ ਅਸੀਂ ਦਈਏ। ਤਾਂ ਉਸੇ ਅਭਿਆਨ ਦੇ ਤਹਿਤ ਅੱਜ ਜਿਹੜਾ ਦਿਨ ਹੈਗਾ ਜੀ 5 ਜੂਨ ਦਾ, ਤੇ ਅੱਜ ਵਾਤਾਵਰਨ ਦਿਵਸ ਹੈ, ਵਿਸ਼ਵ ਵਾਤਾਵਰਨ ਦਿਵਸ, ਤੇ ਉਹ ਅਸੀਂ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਫਾਰਮ ਤੇ ਪਟਿਆਲੇ ਦੇ ਤੇ ਅਸੀਂ ਉਹ ਮਨਾ ਰਹੇ ਹਾਂ। ਔਰ ਇਹਦੇ ਵਿੱਚ ਅਸੀਂ ਕਿਸਾਨ ਵੀਰਾਂ ਵਾਸਤੇ ਟੈਕਨੀਕਲ ਸੈਸ਼ਨ ਹੈ ਜਿਹੜਾ, ਉਹਦਾ ਪ੍ਰਬੰਧ ਕੀਤਾ ਹੋਇਆ, ਜਿਹਦੇ ਵਿੱਚ ਯੂਨੀਵਰਸਿਟੀ ਦੇ ਜਿਹੜੇ ਉੱਚ ਕੋਟੀ ਦੇ ਸਾਇੰਸਦਾਨ ਨੇ, ਉਹ ਸਿੱਧੇ ਤੌਰ 'ਤੇ ਕਿਸਾਨ ਵੀਰਾਂ ਨੂੰ ਸੰਬੋਧਿਤ ਕਰਨਗੇ ਤੇ ਉਹਨਾਂ ਨੂੰ ਜਾਣਕਾਰੀ ਦੇਣਗੇ। ਉਸ ਤੋਂ ਇਲਾਵਾ ਅਸੀਂ ਅੱਜ ਇੱਥੇ ਇੱਕ ਜਿਹੜਾ ਹੈਗਾ ਟਰੀ ਪਲਾਂਟੇਸ਼ਨ ਕੰਪੇਨ, ਰੁੱਖ ਲਗਾਓ ਮੁਹਿੰਮ ਹੈ ਜਿਹੜੀ, ਉਹ ਅਸੀਂ ਇੱਥੋਂ ਸਟਾਰਟ ਕਰਨ ਜਾ ਰਹੇ ਹਾਂ, ਜਿਹਦੇ ਤਹਿਤ ਅਸੀਂ ਸਾਡੇ ਮਾਨਯੋਗ ਮੰਤਰੀ ਜੀ ਜਿਹੜੇ ਕੇਂਦਰੀ ਸਰਕਾਰ ਦੇ ਸ਼੍ਰੀ ਸ਼ਿਵਰਾਜ ਸਿੰਘ ਜੀ ਚੌਹਾਨ ਔਰ ਸਾਡੇ ਪੰਜਾਬ ਦੇ ਜਿਹੜੇ ਆਪਣੇ ਖੇਤੀਬਾੜੀ ਦੇ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਤੋਂ ਬੂਟਾ ਲਗਵਾ ਕੇ ਅਸੀਂ ਇਹ ਮੁਹਿੰਮ ਦੀ ਸ਼ੁਰੂਆਤ ਕਰਾਂਗੇ। ਔਰ ਇਹਦੇ ਵਿੱਚ ਅਸੀਂ ਫਿਰ ਜਿਹੜੀ ਹੈ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਿਹੜੀ ਹੈ ਵੱਡੇ ਤੌਰ 'ਤੇ ਜਿਹੜੀ ਬੂਟੇ ਹੈ, ਰੁੱਖ ਹੈ, ਉਹਨਾਂ ਨੂੰ ਅਸੀਂ ਲਗਾਵਾਂਗੇ। ਉਹਦੇ ਨਾਲ ਨਾਲ ਅਸੀਂ ਇੱਥੇ ਕਿਸਾਨ ਵੀਰਾਂ ਵਾਸਤੇ ਔਰ ਖਾਸ ਤੌਰ 'ਤੇ ਮੰਤਰੀ ਜੀ ਵਾਸਤੇ ਅਸੀਂ ਕੁਛ ਡੈਮੋਸਟ੍ਰੇਸ਼ਨ, ਪ੍ਰਦਰਸ਼ਨੀਆਂ ਦਾ ਜਿਹੜਾ ਹੈ ਇੰਤਜ਼ਾਮ ਕੀਤਾ ਹੋਇਆ ਹੈ, ਜਿਹਦੇ ਵਿੱਚੋਂ ਆਪਣੇ ਅੱਖੀਂ ਸਾਡੀਆਂ ਜਿਹੜੀਆਂ ਲੇਟੈਸਟ ਟੈਕਨੋਲੋਜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਖੋਜ ਕਰਕੇ ਬਣਾਈਆਂ ਨੇ, ਉਹਨਾਂ ਨੂੰ ਉਹ ਆਪਣੇ ਅੱਖੀਂ ਕੰਮ ਕਰਦਾ ਦੇਖਣਗੇ।
ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਜ਼ਿਲ੍ਹਾ ਪਟਿਆਲਾ ਦੇ ਵਿੱਚ ਰੌਣੀ ਵਿਖੇ ਪਹੁੰਚੇ ਹੋਏ ਹਾਂ। ਡਾਕਟਰ ਗੁਰਉਪਦੇਸ਼ ਕੌਰ ਜੀ, ਪ੍ਰੋਫੈਸਰ ਹੋਮ ਸਾਇੰਸ ਦੇ ਮੇਰੇ ਨਾਲ ਨੇ। ਤੁਸੀਂ ਅੱਜ ਦੇ ਪ੍ਰੋਗਰਾਮ ਬਾਰੇ ਸਾਨੂੰ ਦੱਸੋ ਜੀ, ਇਹ ਕੀ ਹੈ ਪ੍ਰੋਗਰਾਮ?
ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਜਿਹੜਾ 29 ਮਈ ਤੋਂ 12 ਜੂਨ ਤੱਕ ਜਿਹੜਾ ਹੈਗਾ, ਤੇ ਅੱਜ 5 ਜੂਨ ਨੂੰ ਵਿਸ਼ਵ ਵਾਤਾਵਰਣ ਦਿਵਸ ਹੈ, ਅਸੀਂ ਉਹ ਮਨਾ ਰਹੇ ਹਾਂ, ਜਿਹਦੇ ਵਿੱਚ ਮਾਣਯੋਗ ਕੇਂਦਰੀ ਖੇਤੀਬਾੜੀ ਮੰਤਰੀ ਉਹ ਸਾਡੇ ਵਿੱਚ ਹੈਗੇ ਨੇ, ਨਾਲ ਹੀ ਪੰਜਾਬ ਦੇ ਖੇਤੀਬਾੜੀ ਮੰਤਰੀ ਤੇ ਸਾਡੇ ਜਿਹੜੇ ਹੈਗੇ ਨੇ ਯੂਨੀਵਰਸਿਟੀ ਤੋਂ ਸਾਡੇ ਵਾਈਸ ਚਾਂਸਲਰ ਸਾਹਿਬਾਨ ਤੇ ਹੋਰ ਜਿਹੜੇ ਹੈਗੇ ਨੇ ਅਫਸਰ ਸਾਹਿਬਾਨ ਨੇ। ਇਸ ਜਿਹੜਾ ਆਪਾਂ ਕ੍ਰਿਸ਼ੀ ਸੰਕਲਪ ਅਭਿਆਨ ਚਲਾ ਰਹੇ ਹਾਂ, ਉਹਦੇ ਵਿੱਚ ਇਹੀ ਹੈ ਕਿ ਕਿਸਾਨਾਂ ਨੂੰ ਵੱਖ-ਵੱਖ ਤਕਨੀਕਾਂ ਬਾਰੇ ਜਾਣਕਾਰੀ ਦੇਣੀ, ਪਲੱਸ ਜਿਹੜੇ ਹੈਗੇ ਨੇ ਜਿਹੜੇ ਕਿਸਾਨ ਆਪਣੀ ਇਨੋਵੇਸ਼ਨ ਦੇ ਨਾਲ ਆਪਣੇ ਕੁਝ ਉੱਦਮ ਕਰ ਰਹੇ ਨੇ, ਉਹਨਾਂ ਬਾਰੇ ਦਸਤਾਵੇਜ਼ ਤਿਆਰ ਕਰਨੇ। ਤੇ ਤੁਸੀਂ ਜਿਵੇਂ ਆਪ ਦੇਖਦੇ ਆ ਵੀ ਐਕਸਟੈਂਸ਼ਨ ਕੀ ਹੈ, ਪ੍ਰਤੱਖ ਦੇ ਵਿੱਚ ਦਿਖਾਉਣਾ। ਜੋ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਟ੍ਰੇਨਿੰਗਸ ਲੱਗਦੀਆਂ ਨੇ, ਉਹ ਟ੍ਰੇਨਿੰਗਸ ਲੱਗ ਕੇ ਜਿਹੜੇ ਵੀ ਸਾਡੇ ਐਂਟਰਪ੍ਰੈਨਿਓਰ ਉੱਦਮੀ ਕਿਸਾਨ ਤੇ ਕਿਸਾਨ ਬੀਬੀਆਂ ਨੇ, ਉਹ ਚਾਹੇ ਸੋਇਆਬੀਨ ਦਾ ਦੁੱਧ ਦੀ ਪ੍ਰੋਸੈਸਿੰਗ ਹੈ, ਚਾਹੇ ਫਲ ਸਬਜ਼ੀਆਂ ਦੀ ਪ੍ਰੋਸੈਸਿੰਗ ਹੈ, ਚਾਹੇ ਮਧੂਮੱਖੀ ਪਾਲਣ ਹੈ, ਚਾਹੇ ਆਪਾਂ ਫੁਲਕਾਰੀ ਤੋਂ ਅਲੱਗ-ਅਲੱਗ ਤਰੀਕੇ ਦੇ ਜਿਹੜੇ ਪਦਾਰਥ ਬਣਾਉਂਦੇ ਆ, ਫੁਲਕਾਰੀ ਕਢਾਈ ਬਾਰੇ ਆ, ਜਾਂ ਆਪਾਂ ਜਿਹੜੇ ਹੈਗੇ ਨੇ ਹੋਰ ਵੱਖ-ਵੱਖ ਜਿਹੜੀਆਂ ਵਿਭਾਗਾਂ ਦੇ ਨਾਲ ਉਹ ਸਾਡੇ ਕਿਸਾਨ ਵੀਰਾਂ ਤੇ ਬੀਬੀਆਂ ਦੀਆਂ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ।
ਮੈਂ doctor Fateh Chand Tuteja, Central Institute for Research on Buffalo the sub campus ਹੈ ਨਾਭਾ, ਪੰਜਾਬ।
ਮੈਂ ਉੱਥੇ ਆਇਆ। ਅਸੀਂ ਨੀਲੀ ਰਾਵੀ ਬਰੀਡ ਜਿਹੜਾ ਮੇਨਟੇਨ ਕਰਦੇ ਹਾਂ ਇੱਥੇ ਫਾਰਮ ਤੇ।
ਸੋ ਅੱਜ ਦੇ ਇਸ ਅਭਿਆਨ ਬਾਰੇ ਤੁਹਾਡਾ ਵਿਭਾਗ ਇਹਦੇ ਵਿੱਚ ਕਿਸ ਤਰ੍ਹਾਂ ਦਾ ਰੋਲ ਅਦਾ ਕਰ ਰਿਹਾ?
ਅਸੀਂ ਵੱਖ-ਵੱਖ ਪਿੰਡਾਂ ਦੇ, ਨਾਭਾ ਦੇ ਬਲਾਕ ਦੇ ਸਾਰੇ ਪਿੰਡਾਂ 'ਚ ਜਾ ਰਹੇ ਹਾਂ। ਪਹਿਲਾਂ ਸਰਪੰਚ ਨਾਲ ਮਿਲ ਕੇ ਤੇ ਉਹਨਾਂ ਦੇ ਮੈਂਬਰਾਂ ਨਾਲ ਮਿਲ ਕੇ ਅਸੀਂ ਟੀਮ ਗਠਿਤ ਕਰਦੇ ਹੈਗੇ ਹਾਂ ਪੂਰੇ ਕੰਮ ਪਿੰਡ 'ਚ। ਉਸ ਤੋਂ ਬਾਅਦ ਅਸੀਂ ਅਗਲੇ ਦਿਨ ਉਹਨਾਂ ਕਿਸਾਨਾਂ ਨੂੰ ਕੰਟੈਕਟ ਕਰਦੇ ਹਾਂ। ਉਹ ਸਾਡੀ ਜਿਹੜੀ ਤਕਨੀਕਾਂ, ਜਿਹੜੀ ਪਹਿਲਾਂ ਅਸੀਂ ਝੋਟੇ ਦੇ ਰਹੇ ਹਾਂ ਕਿਸਾਨਾਂ ਨੂੰ ਤੇ ਸੀਮਨ ਦੇ ਰਹੇ ਹਾਂ, ਉਹਨਾਂ ਦਾ ਭਰਪੂਰ ਫਾਇਦਾ ਉਠਾਉਂਦੇ ਆ। ਜਿਹੜੀ ਨੌਲੇਜ ਦੀ ਡੈਫੀਸ਼ੀਐਂਸੀ ਹੈਗੀ ਆ ਕਿਸਾਨਾਂ ਨੂੰ, ਉਹ ਅਸੀਂ ਹੁਣ ਪੂਰੀ ਕਰ ਰਹੇ ਹਾਂ।
ਸ਼੍ਰੀ ਉਮਿੰਦਰ ਦੱਤ ਜੀ, ਜਿਹੜੇ ਖੇਤੀ ਵਿਰਾਸਤ ਮਿਸ਼ਨ ਦੇ ਕਰਤਾ ਧਰਤਾ ਨੇ, ਡਾਇਰੈਕਟਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ, ਜਿਹੜਾ ਅਭਿਆਨ ਆ ਪੰਜਾਬ ਦੇ ਲਈ ਕਿੰਨਾ ਕੁ ਲਾਹੇਵੰਦ ਸਿੱਧ ਹੋਊਗਾ।
ਸਰਕਾਰ ਕਿਸਾਨਾਂ ਤੱਕ ਜਾ ਰਹੀ ਹੈ ਔਰ ਖੇਤੀ ਵਿਗਿਆਨੀ ਸਿੱਧਾ ਪਿੰਡ ਤੱਕ ਜਾ ਰਹੇ ਹੈ, ਚੌਪਾਲ ਤੱਕ ਜਾ ਰਹੇ ਹੈ, ਪਿੰਡ ਦੀ ਸੱਥ ਤੱਕ ਜਾ ਰਹੇ ਹੈ। ਇਹ ਚੰਗੀ ਗੱਲ ਹੈ। ਕਿਸਾਨ ਪਿਛਲੇ 40-50 ਸਾਲ 'ਚ ਇੱਕ ਖਾਸ ਢਰੇ ਤੇ ਚੱਲੇ ਹੋਏ ਸੀ, ਹੁਣ ਉਹਨਾਂ ਨੂੰ ਬਦਲਣਾ ਪਏਗਾ ਔਰ ਬਦਲਣ ਲਈ ਉਹਨਾਂ ਦੇ ਮਨ 'ਚ ਗੱਲ ਆਏਗੀ ਕਿ ਵਿਗਿਆਨ ਕੀ ਕਹਿੰਦਾ ਜਾਂ ਵਿਗਿਆਨੀ ਕੀ ਕਹਿੰਦੇ ਨੇ।
ਇੱਕ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹੂੰਗਾ, ਤੁਸੀਂ ਮਿਲਟਸ 'ਤੇ ਬਹੁਤ ਕੰਮ ਕੀਤਾ, ਕਿਸ ਤਰ੍ਹਾਂ ਦਾ ਹੁਣ ਉਹ ਚੱਲ ਰਿਹਾ ਆ, ਥੋੜ੍ਹਾ ਇਹਦੇ ਸੰਬੰਧੀ ਵੀ।
ਮੈਨੂੰ ਲੱਗਦਾ ਕਿ ਮਿਲਟਸ ਈਅਰ ਦੇ ਵਿੱਚ ਤਾਂ ਅਸੀਂ ਮਿਲਟ ਦਾ ਕੰਮ ਜਿਹੜਾ ਵਧਾਇਆ ਵਧਾਇਆ, ਮਿਲਟਸ ਹੁਣ ਸੈੱਟ ਹੋ ਗਏ ਨੇ, ਲੋਕੀ ਕਰ ਰਹੇ ਨੇ। ਐਤਕੀ ਵੀ ਪੰਜਾਬ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨ ਮਿਲਟ ਉਗਾ ਰਹੇ ਨੇ।
ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਦੇ ਤਹਿਤ ਸਾਡੇ ਨਾਲ ਖੜੇ ਨੇ Indian Institute of Maize Research ਦੇ ਮਾਹਰ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਕ੍ਰਿਸ਼ੀ ਵਿਕਸਿਤ ਅਭਿਆਨ ਆ, ਇਹਦੇ ਵਿੱਚ ਫਸਲੀ ਵਿਭਿੰਨਤਾ ਦੇ ਵਿੱਚ ਮੱਕੀ ਕਿੰਨਾ ਯੋਗਦਾਨ ਅਦਾ ਕਰਦੀ ਹੈ।
मेरा नाम शंकरलाल जाट है और मैं वरिष्ठ वैज्ञानिक हूँ भारतीय मक्का अनुसंधान संस्थान में। और जो विकसित कृषि संकल्प अभियान है, इसमें हमारी 11 टीमें अपने पंजाब में काम कर रही है और हर जिलों में जा जा के किसानों से वार्ता कर रही है, उनको स्कीम्स के बारे में बता रही है, विभिन्न जो जितने भी हमारे पास फसलें हैं उनके बारे में बता रही है।
ਭਾਰਤ ਸਰਕਾਰ ਦੇ ਸਹਿਯੋਗ ਦੇ ਨਾਲ ਵੱਖ-ਵੱਖ ਸਟੇਟਾਂ ਦੇ ਵਿੱਚ ਚਲਾਏ ਜਾ ਰਹੇ ਕ੍ਰਿਸ਼ੀ ਵਿਕਸਿਤ ਅਭਿਆਨ ਦੇ ਤਹਿਤ ਪਟਿਆਲਾ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਬਹੁਤ ਸਾਰੇ ਕਿਸਾਨ ਵੀਰ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ, ਜਿੱਥੇ ਅੱਜ ਖੇਤੀ ਮੰਤਰੀ ਜੀ, ਕੇਂਦਰੀ ਖੇਤਰੀ ਮੰਤਰੀ ਜੀ ਆਏ ਨੇ। ਮੇਰੇ ਨਾਲ ਇੱਕ ਬਹੁਤ ਹੀ ਸਟੇਟ ਅਵਾਰਡੀ ਵਧੀਆ ਕਿਸਾਨ ਵੀਰ ਖੜੇ ਆ।
ਮੈਂ ਬਚਿੱਤਰ ਸਿੰਘ ਗਰਚਾ, ਡਿਸਟ੍ਰਿਕਟ ਸੰਗਰੂਰ, ਪਿੰਡ ਦੇਹ ਕਲਾਂ।
ਸੋ ਗਰਚਾ ਜੀ, ਅੱਜ ਇਹ ਜਿਹੜਾ ਕ੍ਰਿਸ਼ੀ ਅਭਿਆਨ ਆ ਜਿਹੜਾ ਚੱਲ ਰਿਹਾ, ਕ੍ਰਿਸ਼ੀ ਵਿਕਸਿਤ ਅਭਿਆਨ ਆ, ਅੱਜ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਦੂਰ ਦੁਰਾਡੇ ਤੋਂ ਕਿਸਾਨ ਵੀਰ ਆ ਰਹੇ ਨੇ, ਕੀ ਇਸ ਅਭਿਆਨ ਬਾਰੇ ਕਹਿਣਾ ਚਾਹੁੰਦੇ ਹੋ, ਕੀ ਕਿੰਨਾ ਕੁ ਠੀਕ ਲੱਗਦਾ ਹੈ?
ਇਹ ਇੱਕ ਬਹੁਤ ਵਧੀਆ ਸੰਕਲਪ ਸਰਕਾਰ ਨੇ ਲਿਆ, ਭਾਰਤ ਸਰਕਾਰ ਨੇ, ਤਾਂ ਕਿ ਇੱਕ ਤਾਂ ਪੰਜਾਬ ਸਰਕਾਰ ਨਾਲ, ਸੈਂਟਰ ਗੌਰਮੈਂਟ ਨਾਲ, ਸਾਡੇ ਜਿੰਨੇ KVK ਨੇ ਜਾਂ ਸਾਡੀ PAU ਜਾਂ ਗਡਵਾਸੂ ਯੂਨੀਵਰਸਿਟੀ ਆ, ਸਾਰਿਆਂ ਦੇ ਸਾਇੰਸਦਾਨ ਨਾਲ ਨੇ, ਸਾਰੇ ਫਾਰਮਰਾਂ ਅੱਜ ਗੱਲਾਂ ਹੋਣਗੀਆਂ, ਪਹਿਲਾਂ ਵੀ ਹੁੰਦੀਆਂ ਨੇ, ਰੋਜ਼ ਪਿੰਡਾਂ ਦੇ ਵਿੱਚ ਅਭਿਆਨ ਚੱਲਦਾ, ਉੱਥੇ ਲੋਕੀ 100-100 150-150 ਇਕੱਠਾ ਹੋ ਰਿਹਾ, ਉੱਥੇ ਨਵੀਆਂ ਗੱਲਾਂ ਦਾ ਉਹਨਾਂ ਨੂੰ ਕਿਸਾਨਾਂ ਨੂੰ ਪਤਾ।
ਮੇਰੇ ਨਾਲ ਨੇ ICAR ਦੇ ਇੱਕ ਅਦਾਰਾ ਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਥਿਤ ਹੈ, ਸਿਫਟ, ਉਹਦੇ ਡਾਇਰੈਕਟਰ ਸਾਹਿਬ ਮੇਰੇ ਨਾਲ ਨੇ।
मैं डॉक्टर नचिकेत कोतवाली वाले, डायरेक्टर ICAR CIPHET Ludhiana. और ये जो हमारे यशस्वी प्रधानमंत्री नरेंद्र मोदी साहब और हमारे जो कृषि मंत्री हैं शिवराज सिंह चौहान जी, आप दोनों के नेतृत्व में जो विकसित कृषि संकल्प अभियान जो चलाया जा रहा है, तो इसमें हम पूरी कृषि को ध्यान में रखते हुए हमने कार्यक्रम बनाया है। हमारे संस्थान के 30 से ज़्यादा वैज्ञानिक आज गांव-गांव घूम रहे हैं, लोगों को बता रहे हैं कि आने वाले खरीफ के समय में क्या-क्या फसलों का चयन करना चाहिए, कैसे अच्छे बीज लेने चाहिए, कौन से यंत्रों का उपयोग करना चाहिए, केमिकल का उपयोग कब और कितना करना चाहिए, और साथ में जब फसल कट जाए तो उसके बाद में भी उनको क्या करना है और किस तरह से वो किसानी को एक अच्छा उद्यम बना के फ़ायदे का सौदा बना सकते हैं।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਡਾਕਟਰ ਸੋਹਣ ਸਿੰਘ ਵਾਲੀਆ ਜੀ ਮੇਰੇ ਨਾਲ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਇਸ ਸੰਕਲਪ ਅਭਿਆਨ ਦੇ ਵਿੱਚ ਆਪਣਾ ਵਿਭਾਗ ਦੇ ਵੱਲੋਂ ਕਿਸ ਤਰ੍ਹਾਂ ਦਾ ਯੋਗਦਾਨ ਪਾ ਰਹੇ ਨੇ।
ਇਹਦੇ ਵਿੱਚ ਜਿਹੜਾ ਸਕੂਲ ਆਫ ਆਰਗੈਨਿਕ ਫਾਰਮਿੰਗ ਆ, ਇਹਦੇ 'ਚ ਅਸੀਂ ਜੈਵਿਕ ਤੌਰ ਦੇ ਉੱਪਰ ਵੱਖ-ਵੱਖ ਜਿਹੜੇ ਫਸਲੀ ਚੱਕਰ ਨੇ, ਜਿਹੜੇ ਕਿ ਡਿਵਰਸੀਫਾਈਡ ਨੇ, ਜਿਹੜੇ ਕਿ ਝੋਨੇ ਕਣਕ ਤੋਂ ਇਲਾਵਾ ਹੋਰ ਨੇ, ਲੇਕਿਨ ਅਸੀਂ ਉਹਨਾਂ ਨੂੰ ਉਗਾਉਣਾ ਵੀ ਜੈਵਿਕ ਤਰੀਕਿਆਂ ਦੇ ਨਾਲ ਆ, ਉਹਦੇ ਬਾਰੇ ਅਸੀਂ ਕਿਸਾਨਾਂ ਨੂੰ ਜਾਣਕਾਰੀ ਦੇ ਰਹੇ ਹਾਂ। ਅਤੇ ਨਾਲ ਦੀ ਨਾਲ ਹੀ ਅਸੀਂ ਇੱਕ ਹੋਰ ਵੀ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਅਸੀਂ ਇੱਕ ਤਾਂ ਝੋਨਾ ਕਣਕ ਹੋ ਗਿਆ ਫਸਲੀ ਚੱਕਰ, ਇੱਕ ਅਸੀਂ ਨਾਲ ਦੀ ਨਾਲ ਅਸੀਂ ਕੁਛ ਜਿਹੜੇ ਸਾਡੇ ਦਵਾਈਆਂ ਵਾਲੇ ਸੁਗੰਧੀ ਵਾਲੇ ਸਾਡੇ ਬੂਟੇ ਨੇ, ਉਹਨਾਂ ਬਾਬਤ ਵੀ ਅਸੀਂ ਜਾਣਕਾਰੀ ਦੇ ਰਹੇ ਹਾਂ।
ਵਿਕਸਿਤ ਖੇਤੀ ਸੰਕਲਪ ਅਭਿਆਨ ਦੇ ਵਿੱਚ ਸਾਡੇ ਨਾਲ ਨੇ, ਇਸ ਵੇਲੇ ਪਟਿਆਲਾ ਦੇ ਵਿੱਚ ਖੜ੍ਹੇ ਹਾਂ ਤੇ ਨਾਲ ਨੇ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ ਜੀ, ਗੰਨੇ ਦੇ ਮਾਹਰ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ।
ਸਰ, ਇਹ ਜੋ ਅੱਜ ਦਾ ਸਾਡਾ ਪ੍ਰੋਗਰਾਮ ਹੈ, ਕ੍ਰਿਸ਼ੀ ਜੋ ਸੰਕਲਪ ਹੈ, ਇਹਦੇ ਵਿੱਚ ਅਗਰ ਅਸੀਂ ਗੰਨੇ ਦੀ ਗੱਲ ਕਰਦੇ ਹਾਂ, ਸ਼ੂਗਰ ਕੇਨ ਦੀ ਗੱਲ ਕਰਦੇ ਹਾਂ, ਕਿਉਂਕਿ ਜਿਹੜਾ ਸਾਡਾ ਪੰਜਾਬ ਦੇ ਵਿੱਚ ਅਸੀਂ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹਾਂ ਤੇ ਜਿਹੜੀ ਗੰਨੇ ਦੀ ਇੱਕ ਫਸਲ ਹੈ, ਉਹ ਇਸ ਫਸਲ ਚੱਕਰ ਨੂੰ ਇੱਕ ਬਹੁਤ ਹੀ ਅੱਛਾ ਅਲਟਰਨੇਟਿਵ ਹੈ, ਇੱਕ ਅੱਛਾ ਵਿਕਲਪ ਹੈ। ਤੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਇਸ ਲਈ ਆਏ ਹਾਂ ਤਾਂ ਕਿ ਗੰਨੇ ਦੀਆਂ ਸੁਧਰੀਆਂ ਕਿਸਮਾਂ, ਗੰਨੇ ਦੀ ਪੈਦਾਵਾਰ ਦੇ ਅਲੱਗ-ਅਲੱਗ ਤਰੀਕੇ ਔਰ ਸੁਧਰੀਆਂ ਕਿਸਮਾਂ ਦੇ ਕਿਸ ਤਰ੍ਹਾਂ ਦੇ ਬੀਜ, ਜਿੱਦਾਂ ਕਿ ਟਿਸ਼ੂ ਕਲਚਰ ਦੇ ਤਾਈ, ਸਿੰਗਲ ਬਡ ਦੇ ਤਾਈ, ਅਸੀਂ ਕਿਸਾਨਾਂ ਨੂੰ ਟ੍ਰੇਨਿੰਗ ਦੇ ਬਾਰੇ ਦੱਸ ਰਹੇ ਹਾਂ, ਉਹਨਾਂ ਨੂੰ ਉਹਨਾਂ ਦੀ ਖੂਬੀਆਂ ਦੇ ਬਾਰੇ ਦੱਸ ਰਹੇ ਹਾਂ।
ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਦੇ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੈ। ਡਾਕਟਰ ਜਸਵਿੰਦਰ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਪਟਿਆਲਾ, ਮੇਰੇ ਨਾਲ ਨੇ।
ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਜੋ ਕਿ ਸਾਰੇ ਦੇਸ਼ ਦੇ ਵਿੱਚ ਕਿਸਾਨਾਂ ਦੇ ਵਿੱਚ ਵਿਗਿਆਨੀ ਪਸਾਰ ਮਾਹਰ ਉਹ ਕਿਸਾਨਾਂ ਤੱਕ ਜਾ ਰਹੇ ਨੇ ਤੇ ਜੋ ਲੈਬੋਰਟਰੀਜ਼ ਦੇ ਵਿੱਚ ਖੋਜਾਂ ਹੁੰਦੀਆਂ ਨੇ ਉਹਨਾਂ ਨੂੰ ਕਿਸਾਨਾਂ ਤੱਕ ਲੈ ਕੇ ਜਾ ਰਹੇ ਨੇ ਅਤੇ ਜੋ ਕਿਸਾਨਾਂ ਦੀਆਂ ਸਮੱਸਿਆਵਾਂ ਨੇ ਜਾਂ ਉਹਨਾਂ ਦੇ ਕੋਈ ਸਵਾਲ ਨੇ ਉਹ ਲੈਬੋਰਟਰੀਜ਼ ਦੇ ਵਿੱਚ ਜੋ ਸਾਇੰਟਿਸਟ ਕੰਮ ਕਰਦੇ ਨੇ ਉੱਥੇ ਲਿਆ ਕੇ ਉਹਨਾਂ ਨੂੰ ਦੱਸਦੇ ਨੇ ਤਾਂ ਕਿ ਉਹਨਾਂ ਦਾ ਅਗਾਂਹ ਤੋਂ ਸਮਾਧਾਨ ਹੋ ਸਕੇ। ਸਾਡੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਸੀਂ 3 ਟੀਮਾਂ ਬਣਾਈਆਂ ਹਨ ਜੋ ਹਰ ਰੋਜ਼ ਤਿੰਨ ਤਿੰਨ ਕੈਂਪ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਲਗਾਉਂਦੀਆਂ ਹਨ। ਇੱਕ ਪਿੰਡ ਦੇ ਵਿੱਚ ਜੋ ਸੈਂਟਰਲ ਪੁਆਇੰਟ ਮਿੱਥਿਆ ਜਾਂਦਾ ਹੈ, ਉਸ ਦੇ ਜਿਹੜੇ ਐਡਜੋਇਨਿੰਗ 2 ਜਾਂ 3 ਪਿੰਡ ਨੇ, ਉਹਦੇ ਵਿੱਚ ਐਡਅਪ ਕਰਕੇ ਤਿੰਨ ਤਿੰਨ ਪਿੰਡਾਂ ਦਾ ਇੱਕ ਕੈਂਪ ਲਗਾ ਕੇ ਇਸ ਤਰ੍ਹਾਂ ਅਸੀਂ ਡੇਲੀ 15 ਤੋਂ 20 ਪਿੰਡ ਕਵਰ ਕਰਦੇ ਹਾਂ। ਅਤੇ ਉਹਦੇ ਵਿੱਚ ਕਿਸਾਨਾਂ ਦੇ ਜੋ ਸਵਾਲ ਹੁੰਦੇ ਹਨ ਵੱਖ-ਵੱਖ ਤਰ੍ਹਾਂ, ਵੱਖ-ਵੱਖ ਫਸਲਾਂ ਬਾਰੇ, ਵੱਖ-ਵੱਖ ਵਿਸ਼ਿਆਂ ਬਾਰੇ, ਅਤੇ ਜਿਸ ਤਰ੍ਹਾਂ ਹੁਣ ਸਿੱਧੀ ਬਿਜਾਈ, ਝੋਨੇ ਦੀ ਸਿੱਧੀ ਬਿਜਾਈ ਦਾ ਸੀਜ਼ਨ ਚੱਲ ਰਿਹਾ ਹੈ, ਉਹਦੇ ਬਾਰੇ ਕਿਸਾਨਾਂ ਨੂੰ ਪਹਿਲਾਂ ਕਿਸੇ ਤਰ੍ਹਾਂ ਦੀਆਂ ਕੋਈ ਸਮੱਸਿਆਵਾਂ ਆ ਜਾਂਦੀਆਂ ਸੀ, ਉਹ ਅਸੀਂ ਖੇਤਾਂ ਦੇ ਵਿੱਚ ਜਾ ਕੇ ਵੀ ਉਹਨਾਂ ਨੂੰ ਮੌਕੇ ਦੇ ਉੱਪਰ ਜੋ ਉਹਨਾਂ ਨੂੰ ਪਿਛਲੇ ਸਾਲ ਦੇ ਵਿੱਚ ਕੋਈ ਸਮੱਸਿਆਵਾਂ ਆਈਆਂ ਸਨ ਅਤੇ ਉਹਦਾ ਸਮਾਧਾਨ ਕੀਤਾ ਜਾਂਦਾ, ਅਤੇ ਇਸ ਤਰ੍ਹਾਂ ਵੱਧ ਤੋਂ ਵੱਧ ਏਰੀਆ ਅਸੀਂ DSR ਦੇ ਹੇਠਾਂ ਲਿਆ ਰਹੇ ਹਾਂ।
ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ एक टिकमार्क अभियान नहीं है। ये अभियान माननीय मंत्री जी के मार्गदर्शन से इसलिए शुरू किया गया है कि जो रिसर्च हम लोग कर रहे हैं वो किसान के लिए व्यवहारिक है या नहीं है, उसको जानना है। जो हम रिसर्च वहां कर रहे हैं वो किसान तक पहुंच रही है या नहीं पहुंच रही है। भविष्य की चुनौतियों के लिए हमें और कैसा अनुसंधान करना है, उसमें किसान के साथ मिलके बैठ के उसको जान के फिर हम उसको रिसर्च में इंटीग्रेट करें। इन्हीं सारी बातों के लिए अभियान 29 मई से शुरू हुआ, 12 जून तक का तो हम कह रहे हैं ये अभियान है, लेकिन ये सिर्फ शुरुआत है, ये कभी खत्म होने वाला अभियान नहीं है, ये हमेशा चलता रहेगा और किसान और वैज्ञानिक साथ मिलके काम करते रहेंगे, खेतों पे काम करते रहेंगे, उसी के लिए अभियान है। पंजाब के बारे में मैं क्या बोलूं, पंजाब तो दिल में बसता है, पंजाब मेरी कर्म भूमि है, पंजाब ने मेरे को इतना दिया है जितना मेरे को कहीं से नहीं मिला। इतनी ऊर्जा है, इतना नवाचार है। अभी मंत्री जी वहां पे खेत में बता रहे थे, ये सारा नवाचार सिर्फ पंजाब के लिए नहीं, पंजाब दूसरी जगहों को और हिंदुस्तान ही नहीं पूरे विश्व को कैसे नवाचार दे सके, उसी के लिए चर्चा के लिए आज आए हुए हैं। मैं पंजाब एग्रीकल्चर यूनिवर्सिटी और हमारे ICAR के जो संस्थान है, पंजाब सरकार, उसका खेतीबाड़ी महकमा, भारत सरकार का महकमा, सबको मुबारकबाद देना चाहता हूं, धन्यवाद देना चाहता हूं, क्योंकि ये भी एक अच्छी शुरुआत है कि ये सारे कुनबे इकट्ठे होके आके एक जगह मिलके एक साथ खेती किसानी, किसान के साथ मिलके बात कर रहे हैं। मुझे लगता है एक बदलाव तो यहीं से शुरू हो गया ऑलरेडी, और यही बदलाव चाहिए था जो माननीय मंत्री जी ने सारे कुनबे को इकट्ठा करके कि खेती किसानी सब लोग इकट्ठा होकर बात करें, उसी के लिए है।
ਕਿਸਾਨ ਵੀਰੋ, ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਦੇ ਤਹਿਤ ਮਾਣਯੋਗ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਜੀ ਚੌਹਾਨ ਨੇ ਕਿਸਾਨਾਂ ਨੂੰ ਇੱਕ ਵਿਸ਼ੇਸ਼ ਸੁਨੇਹਾ ਵੀ ਦਿੱਤਾ ਹੈ। ਆਓ ਦੇਖਦੇ ਹਾਂ ਉਹਨਾਂ ਦਾ ਇੱਕ ਖਾਸ ਸੁਨੇਹਾ।
हमारे पास 16,000 वैज्ञानिक है, 16,000 आईसीआर के पास ये रिसर्च कर रहा है। पंजाब विश्वविद्यालय को भी मैं बहुत बधाई देता हूँ, वीसी बैठे हैं यहाँ, बहुत रिसर्च की नई नई वैरायटी तैयार की। लेकिन आईसीआर करे, पंजाब विश्वविद्यालय करे और कहीं रिसर्च हो, वो सीधे कैसे किसानों के पास रियल टाइम में पहुंचे, ये जरूरी है। और इसलिए हमने वैज्ञानिकों से कहा कि भाई निकलो लैब से। एक तरफ साइंटिस्ट लैब में बैठे रिसर्च कर रहे हैं, दूसरी तरफ किसान खेत में खेती कर रहा है, खून पसीना बहा रहा है, लेकिन दोनों कभी मिलते ही नहीं थे, तालमेल नहीं था जा। हमने तय किया लैब में रिसर्च करने वाला लैंड पे पहुंच जाए, लैब टू लैंड जोड़ दी जाए, किसान और वैज्ञानिक एक हो जाए। कृषि मंत्री राज्य के भी निकले, केंद्र के भी निकले, वैज्ञानिक निकले, वीसी निकले, यूनिवर्सिटी के लोग निकले और फिर खेती बाड़ी को ठीक करने का काम करें। इसलिए अभियान चला रहे हैं। इसमें वैज्ञानिक जिस भी गांव में जाते हैं वहां की पूरी जानकारी लेके जाते हैं, वहां के एग्रो क्लाइमेटिक कंडीशंस क्या है, वहां की सॉइल में, माटी में कौन कौन से पोषक तत्व है, नाइट्रोजन कितना है, पोटाश कितना है, जिंक कितना है, ऑर्गेनिक कार्बन कितना है, और उसको ध्यान में रखते हुए कौन सी फसल, फसल की कौन सी किस्म वहां के लिए उपयोगी है। किसानों से बात करें, उनको ढंग से बताएं तरीके क्या हो सकते हैं, उनके बारे में बात करें। नए नए वायरस अटैक होते हैं, फसल खराब हो जाती है, उसके बारे में चर्चा करो कि उसका मुकाबला कैसे किया जाए। और जब साइंटिस्ट जमीन पर जाएंगे तो किसानों की समस्या पता चलेगी, तो रिसर्च वो होगा जो किसानों की जरूरत है। इसलिए आज इस अभियान के तहत आपके बीच आया हूं, पूरी टीम आई है और मैं हृदय से अंतरात्मा से कहता हूं, पंजाब की इस धरा को मैं बारंबार प्रणाम करता हूं। ये वो धरती है जिसने कई वर्षों तक पूरे हिंदुस्तान के अन्न के भंडार भरने का काम किया है। अन्न के भंडार भरे। अमेरिका का सड़ा हुआ PL 480 खाते थे, उससे मुक्त कराया है, हरित क्रांति ने कराया है। और इसलिए यहाँ की उर्वरा भूमि को प्रणाम, यहाँ के किसान भाइयों आपको प्रणाम, यहाँ के जज्बे को, जुनून को प्रणाम। और संकल्प यही है कि और आगे मैं आज बधाई देना चाहता हूं किसान भाई, आज गेहूं का उत्पादन हिंदुस्तान में सारे रिकॉर्ड तोड़ दिए, सारे ऑल टाइम हाई है।
धान में भी ऑल टाइम हाई है रिकॉर्ड हमारा उत्पादन। मक्का तेजी से बढ़ा, मक्के में भी इतना उत्पादन पहले कभी नहीं हुआ। सोयाबीन में, मूंगफली में किसानों ने जो मेहनत की और वैज्ञानिकों ने जो शोध किया है, दोनों को मैं प्रणाम करता हूं। आज हमारे देश को अन्न के लिए मांगने की जरूरत नहीं है। दाल में और तेलों में भी थोड़ी कमी है, उसका भी हम पूरा करेंगे। लेकिन अभी जो देख रहे हैं कुछ समस्या, गुरमीत जी भी कह रहे थे, एक हम जब खेतों में धान की करते हैं तो रोपाई करते हैं ज्यादातर लोग। अब रोपाई में आप जानते हैं, रोपा लगाओ, पूरे खेत में फुल पानी भरो, खेत में ट्रैक्टर चलाओ, मचाओ उसको, और उसके बाद फिर धान की रोपाई करो। कितना समय लगता है, कितना पानी लगता है, कितनी मजदूरी लगती है, कितनी लागत बढ़ती है। अब नई पद्धति आ गई है डायरेक्ट सीडिंग की। सीधे गेहूं की तरह आप मशीन में अब धान भरो और सीधे बो दो। मैं किसानों से बात करके आया हूं, उनने बताया, पंजाब के किसान, पंजाब ये दिशा दे रहा है कि हमारा उत्पादन कम नहीं हुआ, जितना रुपाई में उत्पादन होता है उतना ही डायरेक्ट सीडिंग में भी उत्पादन होता है, लेकिन मजदूरी और पानी दोनों बच जाता है, तो वो फायदा हमको अलग होता है। अब हमको उत्पादन भी बढ़ाना है और उत्पादन की लागत भी कम करना है।
ਕਿਸਾਨ ਵੀਰੋ, ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਦੇ ਤਹਿਤ ਇੱਕ ਪ੍ਰਮੋਸ਼ਨਲ Song ਵੀ ਤਿਆਰ ਕੀਤਾ ਗਿਆ ਹੈ। ਆਓ ਦੇਖਦੇ ਹਾਂ।
आओ साथियों, चलो वैज्ञानिकों, लेकर विकसित कृषि संकल्प अभियान, किसानों के द्वार चले हम आज। अब होगा हर किसान खुशहाल। नई तकनीकें, नई योजनाएं, मिट्टी और फसल की हो पहचान, उन्नत बीज, सही तरीका, अब ना पड़ेगी मौसम की मार, अब होगा हर किसान खुशहाल।
चलो साथियों, चलो किसानों, वैज्ञानिक आए आपके द्वार। हर सवाल का मिलेगा जवाब, अब होंगी ना फसलें खराब, अब होगा हर किसान खुशहाल। ICAR, KVK और कृषि विभाग लाए हैं विकसित कृषि संकल्प अभियान। विकसित कृषि संकल्प अभियान, खेती को दे नई उड़ान। अब होगा हर किसान खुशहाल, अब होगा हर किसान खुशहाल।
ਕਿਸਾਨ ਵੀਰੋ, ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਦੇ ਤਹਿਤ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਜੀ ਚੌਹਾਨ ਤੇ ਕੁਝ ਖੇਤੀ ਮਾਹਿਰਾਂ ਦੇ ਵੱਲੋਂ ਵਿਸ਼ੇਸ਼ ਜਾਣਕਾਰੀ ਕਿਸਾਨ ਵੀਰਾਂ ਤੱਕ ਮੁਹੱਈਆ ਕਰਵਾਈ ਗਈ ਹੈ, ਤਾਂ ਕਿ ਇਸ ਕਿੱਤੇ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਮੀਦ ਕਰਦੇ ਹਾਂ ਸਾਡਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਨਵਾਂ ਵਿਸ਼ਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।